ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਗੱਲ ਕਰਦੇ ਹਾਂ sada punjab team ਬਾਰੇ। Sada Punjab team ਵੱਲੋਂ ਇੱਕ ਚੰਗੀ ਖਬਰ ਆਈ ਹੈ ਤੇ ਇੱਕ ਮਾੜੀ ਖਬਰ ਆਈ ਹੈ। ਆਪਾਂ ਤੁਹਾਡੇ ਨਾਲ ਪਹਿਲਾਂ ਚੰਗੀ ਖਬਰ ਸ਼ੇਅਰ ਕਰਦੇ ਹਾਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਮਹੀਨਿਆਂ ਤੋਂ sada punjab ਦੀਆਂ ਵੀਡੀਓ ਚੱਲ ਹੀ ਰਹੀਆਂ ਸਨ। ਹਰੇਕ ਵੀਡੀਓ ਦੇ ਵਿੱਚ ਜੋ ਕਿ ਪਾਲੀ ਭੈਣ ਪਿੰਦਰ ਵੀਰ ਜੀ ਦੀ ਵਾਈਫ ਹਨ, ਸੁੱਖ ਭੈਣ ਦੀ ਮੌਤ ਤੋਂ ਬਾਅਦ ਉਹ ਵੀਡੀਓ ਵਿੱਚ ਨਹੀਂ ਆ ਰਹੇ ਸਨ, ਕਿਉਂਕਿ ਉਹਨਾਂ ਨੇ ਕਾਫੀ ਦੁੱਖ ਕੀਤਾ ਸੀ, ਜਿਸ ਕਰਕੇ ਉਹ ਵੀਡੀਓ ਵਿੱਚ ਕੰਮ ਨਹੀਂ ਕਰ ਰਹੇ ਸਨ। ਇਸ ਕਰਕੇ ਉਹਨਾਂ ਮਹੀਨਾ ਡੇਢ ਮਹੀਨਾ ਕੰਮ ਬੰਦ ਰੱਖਿਆ ਸੀ, ਪਰ ਹੁਣ ਉਹਨਾਂ ਨੇ ਕੰਮ ਕਰਨਾ ਸਟਾਰਟ ਕਰ ਦਿੱਤਾ ਹੈ। ਉਹ ਹੁਣ sada punjab team ਵਾਲਿਆਂ ਦੀ ਵੀਡੀਓ ਵਿੱਚ ਨਜ਼ਰ ਵੀ ਆ ਰਹੇ ਹਨ ਤੇ ਉਹ ਆਪਣੇ ਚੈਨਲ ਪਿੰਦਰਪ੍ਰੀਤ ਤੇ ਸੁਖਪ੍ਰੀਤ ਵਲੌਗ ਵਾਲੀ ਚੈਨਲ ਤੇ ਵੀ ਕੰਮ ਕਰ ਰਹੇ ਹਨ। ਉਹ ਇਹ ਸਾਰਿਆਂ ਲਈ ਇੱਕ ਖੁਸ਼ਖਬਰੀ ਵਾਲੀ ਗੱਲ ਹੈ। Sada Punjab ਦੀ ਵੀਡੀਓ ਵਿੱਚ ਹੁਣ ਉਹ ਆ ਚੁੱਕੇ ਹਨ ਤੇ ਆਪਾਂ ਨੂੰ ਨਜ਼ਰ ਵੀ ਆਉਣਗੇ, ਆਉਂਦੇ ਰਹਿਣਗੇ, ਕਿਉਂਕਿ ਸਾਰੇ ਹੀ ਉਹਨਾਂ ਦੀ ਐਕਟਿੰਗ ਨੂੰ ਬਹੁਤ ਪਸੰਦ ਕਰਦੇ ਹਨ। ਸੋ ਜਿਹੜੀ ਮਾੜੀ ਖਬਰ ਬਾਰੇ ਆਪਾਂ ਲਿਖਿਆ ਸੀ, ਉਹ ਮਾੜੀ ਖਬਰ ਇਹ ਹੈ ਕਿ ਪ੍ਰੀਤ ਵਿੱਕੀ ਨਾਲ ਭੱਜ ਗਈ ਹੈ। ਉਹ ਪਰ ਵੀਡੀਓ ਵਿੱਚ ਹੈ। ਤੁਸੀਂ ਇਸ ਨੂੰ ਗਲਤ ਵੇ ਨਾਲ ਨਾ ਲਿਓ, ਕਿਉਂਕਿ ਉਹ ਰੀਅਲ ਲਾਈਫ ਵਿੱਚ ਤਾਂ ਹੈਗੇ ਹਸਬੈਂਡ ਵਾਈਫ ਹੀ ਹਨ, ਪਰ ਇਹ ਵੀਡੀਓ ਵਿੱਚ ਜੋ ਦਿਖਾਇਆ ਗਿਆ ਹੈ, ਅਸਲ ਵਿੱਚ ਜਦ ਕੁੜੀਆਂ ਇਦਾਂ ਕਰਦੀਆਂ ਹਨ ਤਾਂ ਇਹ ਇੱਕ ਮਾੜੀ ਗੱਲ ਹੀ ਹੁੰਦੀ ਹੈ ਤੇ ਇੱਕ ਮਾੜੀ ਖਬਰ ਹੀ ਹੁੰਦੀ ਹੈ, ਕਿਉਂਕਿ ਉਹ ਆਪਣੇ ਮਾਂ-ਬਾਪ ਨਾਲੋਂ ਕਿਸੇ ਬੇਗਾਨੇ ਮੁੰਡੇ ਤੇ ਜ਼ਿਆਦਾ ਯਕੀਨ ਕਰ ਲੈਂਦੀਆਂ ਹਨ। ਤੁਸੀਂ ਸਾਰੇ ਇਹ ਵੀਡੀਓ ਵੇਖ ਹੀ ਰਹੇ ਹੋਵੋਗੇ। ਇਸ ਵੀਡੀਓ ਦਾ ਨਾਮ ਹੈ ਮੱਤ ਤੇ ਪੜਦਾ ਤੇ ਇਹ ਵੀਡੀਓ ਵਿੱਚ ਆਪਾਂ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਤੁਸੀਂ ਵੀ ਆਪਣੀ ਰਾਏ ਦਿਓ ਕਮੈਂਟ ਬਾਕਸ ਵਿੱਚ, ਪ੍ਰੀਤ ਤੇ ਵਿੱਕੀ ਨੂੰ ਮਾਫ ਕਰ ਦੇਣਾ ਚਾਹੀਦਾ ਹੈ ਜਾਂ ਨਹੀਂ? ਇਹਨਾਂ ਦੇ ਰਿਸ਼ਤੇ ਨੂੰ ਪ੍ਰੀਤ ਦਾ ਜੋ ਬ੍ਰਦਰ ਬਣਿਆ ਹੈ ਸੋਨੂ ਵੀਰ, ਉਹ ਇਹਨਾਂ ਨੂੰ ਐਕਸੈਪਟ ਕਰਨਗੇ ਕਿ ਨਹੀਂ? ਜਾਂ ਤੁਹਾਡੀ ਕੀ ਰਾਏ ਹੈ ਵੀ ਕੀ ਹੋਣਾ ਚਾਹੀਦਾ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੇ ਨਾਲੇ ਤੁਹਾਨੂੰ ਇਹ ਸੀਰੀਅਲ ਕਿਵੇਂ ਲੱਗ ਰਿਹਾ ਹੈ, ਇਹ ਵੀ ਜ਼ਰੂਰ ਦੱਸਿਓ।